ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਜੈਤੋ, ਜੈਤੋ ਤਹਿਸੀਲ ਆ ਫਰੀਦਕੋਟ ਜ਼ਿਲ੍ਹੇ ਦੀ। ਕੋਟਕਪੂਰੇ ਤੋਂ ਸਿੱਧਾ ਜੈਤੋ ਆਇਆ ਜਾਂਦਾ ਤੇ ਅੱਗੇ ਇਹ ਸੜਕ ਜਿਹੜੀ ਉਹ ਗੋਨਿਆਣੇ ਨੂੰ ਲੰਘ ਜਾਂਦੀ ਹੈ। ਜੈਤੋ ਮੰਡੀ ਮਸ਼ਹੂਰ ਰਹੀ ਹੈ ਦੋਸਤੋ, ਤੇ ਜੈਤੋ ਦੇ ਵਿੱਚੋਂ ਹੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਇੱਥੇ ਰਸਾਲ ਪੱਤੀ ਹੈ ਜਿੱਥੇ ਅੱਜ ਦੀ ਵੀਡੀਓ ਮੈਂ ਇਹ ਸ਼ੂਟ ਕਰ ਰਿਹਾ। ਕੁਦਰਤੀ ਐ ਵੀ ਅੱਜ ਫੇਰ ਜਿਹੜੇ ਵੀਰ ਨੂੰ ਮਿਲਿਆ ਦੋਸਤੋ, ਸ਼ੌਕੀਨ ਹੈ ਬਾਈ ਚੰਗੇ ਪਸ਼ੂਆਂ ਦਾ ਤੇ ਬਹੁਤ ਸੋਹਣੀਆਂ ਮੱਝਾਂ ਬਾਈ ਦੀਆਂ ਘਰੇ ਰੱਖੀਆਂ ਹੋਈਆਂ। ਜਦੋਂ ਆ ਕੇ ਦੇਖੀਆਂ, ਇਹਨਾਂ ਦੀ ਸਾਂਭ ਸੰਭਾਲ ਦੇਖੀ ਤਾਂ ਮਨ ਖੁਸ਼ ਹੁੰਦਾ ਦੇਖ ਕੇ, ਤੁਹਾਨੂੰ ਵੀ ਵਧੀਆ ਲੱਗੂਗਾ। ਅੱਜ ਬਾਈ ਨੇ ਚਾਰ ਤਾਂ ਝੋਟੀਆਂ ਵਿਕਾਊ ਕੀਤੀਆਂ, ਅਸਰ ਝੋਟੀਆਂ ਜਿਹੜੀਆਂ ਅੱਗੇ ਗੱਭਣ ਹੋਣਗੀਆਂ, ਤੇ ਚਾਰ ਝੋਟੀਆਂ ਤੋਂ ਇਲਾਵਾ ਇੱਕ ਬਾਈ ਨੇ ਇਹ ਮੱਝ ਵਿਕਾਊ ਕੀਤੀ ਹੈ। ਬੇਸ਼ੱਕ ਤੁਸੀਂ ਦੇਖੋਗੇ ਵੀ ਮੱਝ ਨੂੰ ਵੀ ਉਵੇਂ ਨਵਾ ਕੇ ਤੇਲ ਧੂਲ ਨਹੀਂ ਮਲਿਆ, ਪਰ ਥਣ ਤੇ ਢਾਂਚਾ ਦੱਸਦਾ ਹੋਊਗਾ ਵੀ ਇੱਕ ਚੰਗੇ ਦੁੱਧ ਵਾਲੀ ਮੱਝ ਤੁਹਾਨੂੰ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ। ਆਓ ਗੱਲਾਂ ਬਾਤਾਂ ਕਰੀਏ ਬਾਈ ਨਾਲ, ਇਹਨਾਂ ਦੀ ਜਾਣਕਾਰੀ ਲੈਂਦੇ ਆ। ਪਸ਼ੂ ਜਿਹੜਾ ਤੁਹਾਨੂੰ ਚੰਗਾ ਲੱਗਿਆ ਦੋਸਤੋ, ਤਸੱਲੀ ਉਹਦੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਝੋਟੀਆਂ ਦੂਜੀਆਂ ਇਸ ਕਰਕੇ ਦਿਖਾ ਰਿਹਾ ਵੀ ਤੁਹਾਨੂੰ ਵਾਕਈ ਲੱਗੂਗਾ ਵੀ ਇੱਕ ਮੁਰ੍ਹਾ ਨਸਲ ਦੇ ਉੱਤੇ ਸ਼ੌਂਕ ਰੱਖਣ ਵਾਲਾ ਵੀਰ ਹੈ, ਤੇ ਜਿੰਨੀਆਂ ਕੱਟੀਆਂ ਝੋਟੀਆਂ ਘਰੇ ਹੈਗੀਆਂ ਉਹ ਸਾਰੀਆਂ ਦੇ ਰਿਕਾਰਡ ਬਾਈ ਨੂੰ ਪਤਾ ਹੈ, ਕਿਹੜੇ ਬੁੱਲ ਦੀਆਂ, ਕਿੰਨਾ ਕੁ ਮਾਂ ਦਾ ਦੁੱਧ ਸੀ, ਉਹ ਸਾਰਾ ਡਾਟਾ ਵੀਰ ਦੇ ਕੋਲ ਹੈ। ਆਓ ਮੇਨ ਗੱਲਬਾਤ ਆਪਾਂ ਦੱਸੋ ਵਿਕਰੀ ਵਾਲੇ ਪਸ਼ੂਆਂ ਦੀ ਕਰਾਂਗੇ। ਉਹ ਤੋਂ ਪਹਿਲਾਂ ਬੇਸਿਕ ਜਾਣਕਾਰੀ ਬਾਈ ਕੋਲ ਜਿਹੜੇ ਪਸ਼ੂ ਰੱਖੇ ਉਹਨਾਂ ਬਾਰੇ ਆਪਾਂ ਲੈ ਲੈਂਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਚੈਨਲ ਵੇਖਣ ਵਾਲਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ, ਨਾਮ ਆਪਣਾ ਦੱਸ ਦਿਓ ਵੀਰੇ ਇੱਕ ਵਾਰ।
ਨਾਮ ਬਲਵੰਤ ਸਿੰਘ ਬਾਈ ਜੀ।
ਠੀਕ ਹੈ ਬਲਵੰਤ ਬਾਈ, ਆਪਾਂ ਰਸਾਲ ਪੱਤੀ ਦੇ ਵਿੱਚ ਖੜੇ ਹਾਂ ਇਸ ਟਾਈਮ,
ਹਾਂਜੀ ਬਾਈ, ਰਸਾਲ ਪੱਤੀ, ਵਾਰਡ ਨੰਬਰ ਚਾਰ,
ਵਾਰਡ ਨੰਬਰ ਚਾਰ ਰਸਾਲ ਪੱਤੀ ਹੈ। ਅੱਛਾ, ਹੂੰ
ਨੇੜੇ ਗੁਰਸਾਹਿਬ ਵਕੀਲ ਦਾ ਘਰ ਸਾਡੇ ਪਾਸੇ ਬੋਲਿਆ ਜਾਂਦਾ ਵੀ ਲੱਖੇ ਵਾਲਾ ਖੂਹ ਵੀ ਮਸ਼ਹੂਰ ਆ।
ਠੀਕ ਹੈ, ਓਕੇ। ਅੱਛਾ ਬਲਵੰਤ ਬਾਈ, ਇੱਕ ਗੱਲ ਦੱਸੋ, ਜਿਵੇਂ ਅੱਜ ਮੈਂ ਪਸ਼ੂ ਦੇਖ ਰਿਹਾ, ਇਹ ਸਾਰੀ ਹੋਮ ਬਰੀਡ ਆ ਜਾਂ ਸ਼ੌਂਕ ਪੈ ਗਿਆ ਤੇ ਆਪਾਂ ਚੰਗੇ ਚੰਗੇ ਪਸ਼ੂ ਖਰੀਦੇ?
ਨਹੀਂ ਬਾਈ, ਇਹ ਸਾਰੀ ਹੋਮ ਬਰੀਡ ਆ। ਆਹ ਮੱਝ ਆਪਾਂ ਹਰਿਆਣੇ ਚ ਲੈ ਕੇ ਆਏ ਸੀਗੇ, ਤੇ ਇੱਕ ਪਿਛਲੇ ਸਾਲ ਆਪਾਂ ਉਹ ਮੱਝ ਖਰੀਦੀ ਆ ਕੰਨੀ ਤੇ, ਹਾਂ ਪਹਿਲੇ ਨੰਬਰ ਤੇ ਖੜੀ ਆ।
ਅੱਛਾ, ਜਿਹੜੀ ਜਮਾ ਕੰਨੀ ਤੇ ਪਹਿਲੇ ਨੰਬਰ ਤੇ ਖੜੀ ਹੈ। ਹਾਂ
ਬਾਕੀ ਸਾਰੀਆਂ ਆਪਣੀਆਂ ਘਰ ਦੀਆਂ ਹੀ ਆ।
ਠੀਕ ਹੈ, ਬਾਕੀ ਸਾਰੀਆਂ ਘਰ ਦੀਆਂ।
ਹਾਂ, ਹਰਿਆਣੇ ਵਾਲੀ ਬਰੀਡ ਹੀ ਆ, ਉੱਥੋਂ ਖਰੀਦੀ ਹੋਈ ਆ।
ਜ਼ਿਆਦਾ ਤੋਂ ਜ਼ਿਆਦਾ ਦੁੱਧ ਘਰ 'ਚ ਜਿਹੜੀ ਮੱਝ ਨੇ ਦਿੱਤਾ ਹੋਵੇ ਕਿੰਨਾ ਕੁ ਚੋਇਆ ਹੁਣ ਤੱਕ?
ਆ ਬਾਈ ਸਾਢੇ ਸਤਾਰਾਂ ਕਿੱਲੋ ਵਾਲੀ ਆ, ਉਹ ਪਿਛਲੇ ਸਾਲ ਉਹ ਵੀਹ ਲੀਟਰ ਵਾਲੀ ਲਿਆਂਦੀ ਸੀ।
ਹੂੰ ਅੱਛਾ, ਉਹਨੇ ਵੀਹ ਲੀਟਰ ਦੁੱਧ ਦਿੱਤਾ ਪਿਛਲੇ ਸਾਲ ਲਿਆਂਦੀ, ਤੇ ਇਹ ਸਾਢੇ ਅਠਾਰਾਂ ਲੀਟਰ, ਸਾਢੇ ਸਤਾਰਾਂ।
ਇਹ ਸਾਢੇ ਸਤਾਰਾਂ ਬਾਈ। ਹਾਂ
ਠੀਕ ਹੈ। ਮੇਲਿਆਂ ਮੂਲਿਆਂ ਦਾ ਵੀ ਸ਼ੌਂਕ ਰੱਖਦੇ ਹੋ ਜਾਂ ਫਿਰ ਘਰੇ?
ਨਹੀਂ ਬਾਈ, ਇੰਨਾ ਟਾਈਮ ਨਹੀਂ ਹੁੰਦਾ, ਮੈਂ ਇਕੱਲਾ ਜਾਣਾ ਤੇ ਇਹਨਾਂ ਨੂੰ ਪੱਠੇ ਹੀ ਤੁਹਾਨੂੰ ਗੱਲ ਹੋਈ ਜਾਂਦੀ ਹੈ ਆਪਣੀ ਹੁਣੀ ਪਏ ਆ ਹਲੇ ਵੀ ਇੰਨਾ ਸਮਾਂ ਹੀ ਨਹੀਂ ਹੁੰਦਾ।
ਅੱਛਾ ਠੀਕ ਹੈ,
ਬਾਕੀ ਦੁੱਧ ਚੋ ਕੇ ਮੈਂ ਇਹਨਾਂ ਦਾ ਬਾਜ਼ਾਰ 'ਚ ਡੋਰ ਟੂ ਡੋਰ ਸੇਲ ਕਰਦਾ।
ਅੱਛਾ, ਦੁੱਧ ਇੱਥੋਂ ਚੋ ਕੇ ਤੇ ਫਿਰ ਘਰਾਂ 'ਚ ਦੁੱਧ ਵੀ ਪਾ ਕੇ ਆਉਣੇ ਆ।
ਘਰਾਂ 'ਚ ਦੁੱਧ ਵੀ ਪਾ ਕੇ ਆਉਣਾ ਗਾ।
ਅੱਛਾ, ਇਹ ਇੰਨੇ ਪਸ਼ੂ ਸੰਭਾਲਣ ਵਾਸਤੇ ਕੋਈ ਬੰਦਾ ਵੀ ਨਾਲ ਰੱਖਿਆ ਜਾਂ ਆਪ ਹੀ ਸਾਂਭ?
ਨਹੀਂ ਬਾਈ, ਇਕੱਲਾ ਹੀ ਆ। ਪਹਿਲਾਂ ਸੀਗੀ ਵੀ ਬੰਦਾ ਰੱਖੂੰਗਾ ਨਾਲ, ਤਾਂ ਹੀ ਵਧਾਈ ਜਾਂਦਾ ਸੀਗਾ, ਬੰਦਾ ਕੋਈ ਮਿਲਿਆ ਨੀਗਾ।
ਅੱਛਾ।
ਤੇ ਸਿਹਤ ਜ਼ਿਆਦਾ ਡਾਊਨ ਚੱਲੀ ਜਾਂਦੀ ਆ, ਕੋਈ ਪੇਟ ਦੀ ਪ੍ਰੋਬਲਮ ਜੀ ਆ, ਉਹਦੇ ਕਰਕੇ weight ਪੰਦਰਾਂ ਸੋਲਾਂ ਕਿੱਲੋ ਘਟਿਆ, ਕੋਈ ਪਤਾ ਨਹੀਂ ਲੱਗ ਰਿਹਾ।
ਅੱਛਾ।
ਤੇ ਕਈ ਵਾਰ ਸਰੀਰ ਫਿਰ ਜਮਾਂ ਹੀ ਜਵਾਬ ਦਿੰਦਾ, ਫਿਰ ਗੁਆਂਢੀਆਂ ਨੂੰ ਸੱਦ ਕੇ ਪੱਠੇ ਪਾਉਣੇ ਪੈਂਦੇ ਆ। ਫਿਰ ਹੁਣ ਸੋਚ ਰਿਹਾ ਵੀ ਪਸ਼ੂ ਆਪਾਂ ਘਟਾ ਦਈਏ।
ਅੱਛਾ, ਤਾਂ ਫਿਰ ਹੁਣ ਝੋਟੀਆਂ ਵੀ ਵੇਚ ਦੇਣੀਆਂ ਤੇ ਇੱਕ ਮੱਝ ਵੇਚਾਂਗੇ ਹਨਾ।
ਹਾਂ, ਝੋਟੀਆਂ ਵੀ ਵੇਚਦੇ ਆ। ਨਹੀਂ, ਮੈਂ ਅੱਜ ਤੱਕ ਕੋਈ ਝੋਟੀ ਨਹੀਂ ਵੇਚੀ ਸੀਗੀਆਂ, ਸਾਰੀਆਂ ਔਨ ਕਾਰਡ ਝੋਟੀਆਂ, ਕਿਉਂਕਿ ਨਵਾਬ ਦੀ ਝੋਟੀ ਆ ਜਿਹੜੀ ਆਪਾਂ ਵੇਚਣੀ ਆ।
ਅੱਛਾ।
ਨਵਾਬ ਦੀਆਂ ਬਹੁਤ ਝੋਟੀਆਂ ਦੁੱਧ ਤੇ ਆਈਆਂ, ਧੰਨੇ ਦੀ ਬਹੁਤ ਸੋਹਣੀ ਝੋਟੀ ਖੜੀ ਆ, ਉਹ ਸ਼ੌਂਕ ਨਾਲ ਪਾਲੀ ਸੀ, ਉਹ ਵੀ ਬਹੁਤ ਆਈਆਂ।
ਅੱਛਾ। ਹੂੰ।
ਤੇ ਇੱਕ ਗੱਗੂ ਦੀ ਹੈਗੀ ਤੇ ਇੱਕ ਬੁਲਟ ਦੀ ਹੈਗੀ, ਇਹ ਸਾ ਸਾਰੀਆਂ ਰਿਕਾਰਡ ਵਾਲੀਆਂ ਆ ਬਾਈ।
ਠੀਕ ਹੈ। ਅੱਛਾ, ਜਾਣੀ ਹੈ ਸਾਰੀਆਂ ਰਿਕਾਰਡ ਵਾਲੀਆਂ ਜਿਹੜੀਆਂ ਵੇਚ ਦੇਣੀਆਂ।
ਫਿਰ ਮੈਂ ਵੱਡੀਆਂ ਚਾਰ ਝੋਟੀਆਂ ਰੱਖ ਲੂੰਗਾ ਵੀ ਇੰਨੀਆਂ ਚੱਲ ਨਾਲ ਰਲ ਜਾਣਗੀਆਂ, ਵੀ ਆਉਂਦੀ ਵਾਰ ਨੂੰ ਮੱਝਾਂ ਹੋਰ ਕੱਢ ਦੂੰਗਾ।
ਠੀਕ ਹੈ। ਠੀਕ ਹੈ, ਬੰਦਾ ਤਾਂ ਨਾਲ ਫਿਰ ਵੀ ਐਡਜਸਟ ਮੈਨੂੰ ਲੱਗਦਾ ਕਰਨਾ ਪੈਣਾ ਬਲਵੰਤ ਬਾਈ, ਪਸ਼ੂ ਸੁੱਖ ਨਾਲ ਗਿਣਤੀ ਕਾਫੀ ਹੈ ਨਾ।
ਨਹੀਂ, ਆਉਂਦੀ ਵਾਰ ਨੂੰ ਫਿਰ ਬਾਈ ਮੱਝਾਂ ਹੋਰ ਸੇਲ ਕਰੂੰਗਾ।
ਅੱਛਾ, ਹੋਰ ਸੇਲ ਕਰੋਗੇ। ਅੱਛਾ, ਇੱਕ ਗੱਲ ਦੱਸਿਓ ਜੇ ਵੀ ਇਹਨਾਂ ਪਸ਼ੂਆਂ ਨੂੰ ਤੁਸੀਂ ਹਰਾ ਪੱਠਾ ਤੇ ਤੂੜੀ ਪਾਉਣੇ ਹੋ ਜਾਂ ਮੱਕੀ ਦਾ ਅਚਾਰ ਪਾਉਣੇ ਹੋ ਜਾਂ ਤੂੜੀ ਦਾਣੇ?
ਨਹੀਂ ਬਾਈ, ਮੈਂ ਚਾਰ ਵੀ ਨਹੀਂ ਪਾਉਂਦਾ ਤੇ ਹਰਾ ਵੀ ਨਹੀਂ ਪਾਉਂਦਾ।
ਹਾਂ।
ਦੋ ਹਜ਼ਾਰ ਇੱਕੀ 'ਚ ਵਾਹੀ ਛੱਡਤੀ ਸੀਗੀ, ਉਦੋਂ ਬਾਅਦ ਹਰਾ ਵੀ ਬੰਦ ਆ ਇਹਨਾਂ ਦਾ, ਆਪ ਦਾ ਖਲ ਦਾਣਾ, ਫੀਡ ਨਹੀਂ ਪਾਉਂਦਾ ਮੈਂ।
ਅੱਛਾ। ਅੱਛਾ। ਹੂੰ। ਅੱਛਾ।
ਵੀ ਜਿਵੇਂ ਛੋਲਿਆਂ ਦੀ ਚੂਰੀ ਹੋ ਗਈ, ਮੂੰਗੀ ਚੂਰੀ ਹੋ ਗਈ, ਕਣਕ ਦਾ ਦਾਣਾ ਤੇ ਸਰ੍ਹੋਂ ਦੀ ਖਲ, ਵੜੇਵਿਆਂ ਦੀ ਖਲ, ਕਣਕ ਦਾ ਚੋਕਰ, ਆਹ ਚੀਜ਼ਾਂ ਟੱਬ 'ਚ ਭਿਉਂ ਕੇ ਪਾਉਣਾ ਇਹਨਾਂ ਨੂੰ
ਹੂੰ। ਹੂੰ। ਅੱਛਾ, ਇਹ ਪਾਉਣੇ ਆ ਤੂੜੀ ਦੇ ਉੱਤੇ।
ਤੂੜੀ ਦੇ ਉੱਤੇ।
ਅੱਛਾ ਬਲਵੰਤ ਬਾਈ, ਇੱਕ ਗੱਲ ਦੱਸੀ ਵੀ ਜਿਵੇਂ ਤੂੰ ਅਲੱਗ-ਅਲੱਗ ਝੋਟਿਆਂ ਦੇ ਨਾਮ ਲਏ ਆ, ਚੰਗੇ ਝੋਟੇ ਆ ਜਿਨ੍ਹਾਂ ਦੇ ਨਾਂ ਤੁਸੀਂ ਜ਼ਿਕਰ ਕੀਤਾ। ਅੱਜ ਹੀ ਇੱਕ ਵੀਰ ਨਾਲ ਗੱਲ ਹੁੰਦੀ, ਕਹਿੰਦਾ ਮੱਝ ਸੀ ਜਦੋਂ ਟੀਕਾ ਭਰਾਉਣੇ ਆ ਉਦੋਂ ਗੱਭਣ ਨਹੀਂ ਰਹਿੰਦੀ। ਕੋਈ ਇਦਾਂ ਦੀ ਦਿੱਕਤ ਆਉਂਦੀ ਹੈ ਜਾਂ ਮੱਝਾਂ ਕਨਸੀਵ ਕਰ ਹੀ ਜਾਂਦੀਆਂ ਸਾਰੀਆਂ?
ਬਾਈ ਮੇਰੇ ਮਾੜੀ ਮੋਟੀ ਪਹਿਲਾਂ ਆਉਂਦੀ ਹੁੰਦੀ ਸੀ ਦਿੱਕਤ, ਜਦੋਂ ਬੱਚੇ ਯਾਨੀ ਇਨਫੈਕਸ਼ਨ ਹੁੰਦੀ ਹੈ, ਪਰ ਜਦੋਂ ਟੀਕਾ ਭਰਾਤਾ ਉਦੋਂ ਸਾਡਾ ਪਸ਼ੂ ਪਹਿਲੇ ਟੀਕੇ ਤੇ ਗੱਭਣ ਰਹਿੰਦਾ ਵਾ।
ਹਾਂ, ਪਹਿਲੇ ਟੀਕੇ ਤੇ ਗੱਭਣ ਰਹਿ ਜਾਂਦਾ।
ਜਿਹੜੀ ਹੁਣ ਆਹ ਝੋਟੀ ਆਪਾਂ ਤੀਜੇ ਸੂਏ ਝੋਟੀ ਆ, ਇਹ ਇਹ ਜਦੋਂ ਪਹਿਲਾਂ ਸੂਈ ਸੀ ਉੱਨੀ ਤਰੀਕ ਨੂੰ ਸੂਈ ਸੀ ਇਸੇ ਦਿਨ ਨੂੰ, ਦੂਜੀ ਵਾਰ ਫੇਰ ਇੱਕੀ ਨੂੰ ਸੂਈ ਸੀ, ਐਤਕੀ ਫੇਰ ਇਹਦੇ ਇੱਕੀ ਨੂੰ ਦਿਨ ਪੂਰੇ ਸੀ।
ਹੂੰ। ਅੱਛਾ। ਹਾਂ। ਅੱਛਾ, ਇੱਕੀ ਨੂੰ ਫਿਰ ਜਾਣੀ ਹਰੇਕ ਸਾਲ ਪੂਰੇ ਸਾਲ ਬਾਅਦ ਸੂਣਾ।
ਹਾਂ, ਉਸੇ ਦਿਨਾਂ ਦੇ ਵਿੱਚ ਹੀ ਆ ਰਹੀ ਆ ਇਹ।
ਅੱਛਾ, ਠੀਕ ਹੈ। ਅੱਛਾ ਬਈ, ਹੁਣ ਇਹਨੇ ਤੀਜਾ ਸੂਆ ਸੂਣਾ, ਦੁੱਧ ਦਾ ਕੀ ਰਿਕਾਰਡ ਆ ਪਿਛਲੇ ਸੂਏ?
ਤੀਜਾ ਸੂਆ ਸੂਣਾ ਬਾਈ। ਬਾਈ ਚੌਦਾਂ ਕਿੱਲੋ ਆਪਾਂ ਗੱਪ ਨਹੀਂ ਮਾਰਦੇ ਕਿਸੇ ਵੀ ਗੱਲ ਦਾ, ਚੌਦਾਂ ਕਿੱਲੋ ਦੁੱਧ ਦੂਜੇ ਸੂਏ ਨੇ ਦਿੱਤਾ ਸੀਗਾ।
ਠੀਕ ਹੈ। ਹੁਣ
ਤੇ ਐਤਕੀ ਥੋੜ੍ਹੀ ਜਿਹੀ ਮੇਰੀ ਸੰਭਾਈ ਇਹਦੀ ਥੋੜ੍ਹੀ ਜ਼ਿਆਦਾ ਕਰੀ ਸੀ, ਵੀ ਤਿਲਾਂ ਦਾ ਤੇਲ ਵਗੈਰਾ ਤੇ ਘਿਓ ਘੂ ਵਗੈਰਾ ਜ਼ਿਆਦਾ ਦਿੱਤਾ, ਮੋਟੀ ਨਹੀਂ ਜ਼ਿਆਦਾ ਹੋਣ ਦਿੱਤੀ, ਮੋਟਾ ਪਸ਼ੂ ਦੁੱਧ ਨਹੀਂ ਦਿੰਦਾ।
ਮੋਟਾ ਤਾਂ ਦੁੱਧ ਨਹੀਂ ਦਿੰਦਾ ਬਿਲਕੁਲ।
ਤੇ ਐਤਕੀ ਉਹ ਗਾਂ ਵਾਲੇ ਦੇ ਕਰਮਾਂ ਵੀ ਕਿੰਨਾ ਦੇਊਗੀ, ਆਪਾਂ ਚੌਦਾਂ ਕਹਿ ਕੇ ਦੇਵਾਂਗੇ।
ਆਪਾਂ ਚੌਦਾਂ ਚ ਹੋਇਆ। ਅੱਛਾ ਬਾਈ, ਸੀਮਨ ਕਿਹੜੇ ਬੁੱਲ ਦਾ ਲੱਗਾ ਇਹਦੇ?
ਇਹਦੇ ਬਾਈ ਧੰਨਾ ਹੀ ਲੱਗਿਆ ਹੋਇਆ ਵਾ,
ਧੰਨਾ ਜਿਹੜਾ ਸੋਰਖੀ ਵਾਲਾ।
ਧੰਨਾ ਸੌ ਰੱਖੀ ਵਾਲਾ।
ਠੀਕ ਹੈ। ਅੱਛਾ, ਦੁੱਧ ਤੁਸੀਂ ਦੱਸਤਾ, ਰੇਟ ਇਹਦਾ ਕੀ ਰੱਖਦੇ ਹੋ?
ਰੇਟ ਬਾਈ ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ।
ਇੱਕ ਲੱਖ।
ਫਿਕਸ ਪ੍ਰਾਈਜ਼ ਹੀ ਕਰਾਂਗੇ ਆਪਾਂ, ਵੀ ਜ਼ਿਆਦਾ ਨਹੀਂ ਵੀ ਇੰਨੇ ਮੰਗ ਕੇ ਬਾਅਦ ਥੱਲੇ ਦੇ ਦੇਣੀ ਆ, ਰੇਟ ਆਪਾਂ ਫਿਕਸ ਹੀ ਕਰਾਂਗੇ।
ਠੀਕ ਹੈ, ਬਸ ਜਿੰਨਾ ਮੰਗ ਲਿਆ, ਜਾਣੀ ਜੇ ਕਿਸੇ ਨੂੰ ਪੁੱਗਦੀ ਹੈ ਤਾਂ ਪੈਸੇ ਦਿਓ ਤੇ ਲੈ ਜਾਓ ਬਾਈ।
ਆ ਲੈ ਜਾਓ।
ਅੱਛਾ, ਇੱਕ ਗੱਲ ਦੱਸਿਓ, ਇਹਦੇ ਪਤਾ ਵੀ ਇਹ ਕਿਹੜੇ ਬੁੱਲ ਦੀ ਆਪ ਜਾਂ ਨਹੀਂ ਇਹਦਾ ਧਿਆਨ ਚ?
ਨਹੀਂ, ਇਹ ਬਾਈ ਮਗਰ ਆਈ ਸੀਗੀ ਆਪਣੇ ਇਸ ਮੱਝ ਦੇ, ਹਰਿਆਣੇ 'ਚ ਤੋਂ ਲੈ, ਇਹਦੇ ਮਗਰ ਆਈ ਸੀਗੀ।
ਅੱਛਾ, ਇਸ ਮੱਝ ਦੀ ਇਹ ਧੀ ਹੈ ਤੇ ਇਹਦੇ ਮਗਰੇ ਆਈ ਸੀ। ਠੀਕ ਹੈ, ਤੋਰ ਦਈਏ ਬਈ ਇਹਨੂੰ।
ਤੋਰ ਦਿੰਨੇ ਬਾਈ।
ਦੱਸੋ, ਜਮਾਂ ਜਾਇਜ਼ ਰੇਟ ਹੈ। ਮੈਂ ਬਹੁਤ ਵੀਡੀਓ ਬਣਾਉਣਾ, ਮੱਝਾਂ ਦੇਖਦਾ, ਮੈਂ ਬੇਨਤੀ ਕਰਦਾ ਵੀ ਕੋਈ ਭਰਾ ਇਹ ਨਾ ਸੋਚੇ ਵੀ ਮੈਂ ਬਾਈ ਦੀ ਜਿਹੜਾ ਉਹਦੇ ਪੱਖ ਦੀ ਗੱਲ ਕਰਦਾ ਹੂੰਗਾ। ਬਿਨਾਂ ਸ਼ੱਕ ਸਾਡਾ ਰੋਜੀ ਆ, ਸਾਡਾ ਕਿੱਤਾ ਹੈ, ਅਸੀਂ ਚਾਹੁੰਦੇ ਹਾਂ ਜਿਹੜੇ ਪਸ਼ੂ ਦੀ ਵੀਡੀਓ ਬਣਾਈਏ ਉਹ ਵਿਕੇ, ਪਰ ਇਦਾਂ ਦੀ ਮੱਝ ਤੁਸੀਂ ਹੋਰ ਕਿਤੇ ਵੀ ਜਾਓਗੇ ਤੇ ਹੋ ਸਕਦਾ ਵੀ ਡਿਮਾਂਡ ਜਿਹੜੀ ਉਹ ਡੇਢ ਤੋਂ ਬਾਹਰ ਹੋਵੇ। ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਮੱਝ ਪਸੰਦ ਆਊਗੀ ਤੇ ਜਿਹਨੂੰ ਪਸੰਦ ਆਊਗੀ ਉਹਦੇ ਕੋਲ ਇੱਕ ਗਹਿਣਾ ਹੀ ਜਾ ਵੜਨਾ। ਇਦਾਂ ਦੀ ਇਹ ਮੱਝ ਦੀਂਦੀ ਹੈ। ਹਵਾਨਾ ਬੜਾ ਚੰਗਾ ਦੱਸੋ, ਥਣ ਹੱਥੀਂ ਚੁਆਈ ਵਾਲਾ, ਢਾਂਚਾ ਤੁਸੀਂ ਇਹਦਾ ਦੇਖ ਲਓ। ਮੋੜ ਲਓ ਬਲਵੰਤ ਬਾਈ, ਇੱਥੋਂ ਹੀ ਮੋੜ ਲਓ। ਸੋ ਸੋਹਣੀ ਮੱਝ ਖੈਰ ਤੁਹਾਨੂੰ ਵੀਡੀਓ 'ਚ ਦਿਸ ਗਈ ਹੋਣੀ ਹੈ, ਜਿਹਨੂੰ ਚੰਗੀ ਲੱਗੇ ਉਹ ਵੀਰ ਕੰਟੈਕਟ ਬਾਈ ਨਾਲ ਬਣਾ ਸਕਦਾ। ਸੋ ਅਗਾੜੀ ਇਹਦੀ ਦੇਖ ਲਓ ਦੋਸਤੋ, ਪੁੜਿਆਂ ਦੀ ਉੱਤੋਂ ਚੌੜਾਈ ਤੁਸੀਂ ਦੇਖ ਸਕਦੇ ਹੋ, ਚੰਗਾ ਖੁੱਲਾ ਡੁੱਲਾ ਪੁੜਾ ਉੱਤੋਂ ਦਿਸਦਾ ਇਹਦਾ। ਸੋ ਇਹ ਇੱਕ ਸੋਹਣੀ ਮੱਝ ਵਿਕਰੀ ਵਾਸਤੇ ਬਾਈ ਬਲਵੰਤ ਸਿੰਘ ਦੇ ਕੋਲ ਹੈ ਵਿਕਰੀ ਵਾਸਤੇ, ਤੁਸੀਂ ਸੰਪਰਕ ਕਰ ਲਿਓ। ਹਵਾਨਾ ਫੇਰ ਦੇਖ ਲਓ ਕਰਮ ਵਾਲੀ ਦਾ, ਪੂਰਾ ਸੋਹਣਾ ਹਵਾਨਾ ਤਿਆਰ ਹੈ, ਸੂਣ ਦੇ ਨੇੜ ਹੈ ਬਿਲਕੁਲ। ਸੋ ਬਣਤਰ ਫੇਰ ਦੇਖ ਲਓ ਦੋਸਤੋ, ਚੰਗੀ ਅਗਾੜੀ, ਸੋਹਣਾ ਥਣ ਦਾ ਸਾਈਜ਼ ਹੈ। ਸੋ ਇਹ ਪਹਿਲੇ ਨੰਬਰ ਤੇ ਤੁਹਾਨੂੰ ਮੱਝ ਦਿਖਾਉਣੀ ਸੀ। ਮੈਨੂੰ ਉਮੀਦ ਹੈ ਵੀ ਤੁਹਾਨੂੰ ਪਸੰਦ ਆਊਗੀ ਤੇ ਮੈਨੂੰ ਇਹ ਪਸੰਦ ਆਈ ਹੈ, ਮੈਂ ਇਸ ਕਰਕੇ ਇਹ ਗੱਲ ਕਹਿ ਰਿਹਾ। ਖੈਰ ਤੁਸੀਂ ਆਪਦੀ ਸਮਝ ਨਾਲ ਖਰੀਦੋ। ਪਹਿਲੇ ਨੰਬਰ ਤੇ ਮੱਝ। ਇਹ ਤੋਂ ਇਲਾਵਾ ਦੋਸਤੋ ਚਾਰ ਝੋਟੀਆਂ ਹੈ, ਅਲੱਗ-ਅਲੱਗ ਬੁੱਲ ਹੈ ਤੇ ਉਹਨਾਂ ਦੇ ਨਾਮ ਬਾਈ ਦੱਸੀ ਜਾਊਗਾ, ਨਾਲੇ ਤੁਹਾਨੂੰ ਝੋਟੀਆਂ ਦਿਖਾਈ ਜਾਵਾਂਗੇ। ਸ਼ੁਰੂ ਪਰਲੇ ਪਾਸੇ ਤੋਂ ਹੀ ਕਰ ਲੈਂਦੇ ਆ। ਬਾਈ ਪਰਲੇ ਪਾਸੇ ਪਹਿਲੇ ਨੰਬਰ ਤੇ ਜਿਹੜੀ ਕੱਟੀ ਖੜੀ ਹੈ,
ਇਹ ਬਾਈ ਧੰਨੇ ਸੋਰਖੀ ਦੀ ਆ।
ਠੀਕ ਹੈ। ਉਮਰ ਇਹਦੀ ਬਾਈ ਬਲਵੰਤ ਬਾਈ ਕਿੰਨੀ ਹੋਊ?
ਤੇ ਧੰਨ ਇਹਦੀ ਬਾਈ ਪੰਦਰਾਂ ਤਰੀਕ ਨੂੰ ਪੂਰੇ ਸਾਲ ਦੀ ਹੋ ਗਈ ਇਹ
ਪੰਦਰਾਂ ਤਰੀਕ ਨੂੰ ਪੂਰੇ ਸਾਲ ਦੀ, ਇੱਕ ਸਾਲ ਇਹਦੀ ਉਮਰ ਆ, ਪੰਜ ਕੁ ਦਿਨ ਉੱਤੇ ਹੋ ਗਏ ਆ।
ਵੀ ਸਾਲ। ਹਾਂ, ਇੱਕ ਸਾਲ ਦੀ ਉਮਰ।
ਠੀਕ ਹੈ।
ਹਾਂ ਹਾਂ।
ਅੱਛਾ ਬਾਈ ਮਾਂ ਇਹਦੀ ਕਿਹੜੀ ਹੈ?
ਇਹਦੀ ਮਾਂ ਆਪਾਂ ਬਸ ਵੀਹ ਕੁ ਦਿਨ ਹੋ ਗਏ ਉਹਦੇ ਸੇਲ ਕਰਤੀ ਹੈਗੀ।
ਠੀਕ ਹੈ। ਕਿੰਨੇ ਕੁ ਦੁੱਧ ਵਾਲੀ ਸੀ?
ਤੇ ਉਹਨੇ ਪਹਿਲਾਂ ਪਹਿਲੇ ਸੂਏ ਉਹਨੇ ਸਾਢੇ ਤੇਰਾਂ ਕਿਲੋ ਦੁੱਧ ਦਿੱਤਾ ਸੀ ਤੇ ਐਤਕੀ ਬਹੁਤ ਚੰਗੀ ਤਿਆਰੀ ਸੀ ਵੀ ਸੋਲਾਂ ਸਤਾਰਾਂ ਲੀਟਰ ਆਮ ਉਹਨੇ ਦੁੱਧ ਦਿੱਤਾ ਹੋਊ।
ਹਾਂ ਠੀਕ ਹੈ, ਓਕੇ। ਸੋ ਦੋਸਤੋ ਚੰਗਾ ਦੁੱਧ ਦਿੱਤਾ ਉਸ ਮੱਝ ਨੇ ਜਿਹੜੇ ਦੀ ਇਹ ਧੀ ਹੈ। ਬਾਈ ਇਹਦਾ ਰੇਟ ਕੀ ਰੱਖਦੇ ਹੋ, ਕੀ ਕੀਮਤ ਚ ਦੇ ਦਿਆਂਗੇ ਆਪਾਂ ਇਹ ਝੋਟੀ?
ਇਹ ਤਾਂ ਬਾਈ ਫਿਕਸ ਰੇਟ ਹੀ ਆ ਚਾਲੀ ਹਜ਼ਾਰ ਰੁਪਇਆ।
ਚਾਲੀ ਹਜ਼ਾਰ ਦੋਸਤੋ ਫਿਕਸ ਡਿਮਾਂਡ ਹੈ, ਪਸੰਦ ਆਵੇ ਚਾਲੀ ਦੇ ਹਿਸਾਬ ਤੇ ਤਾਂ ਫੋਨ ਕਰ ਲਿਓ। ਧੰਨੇ ਸੋਰਖੀ ਦੀ ਇਹ ਧੀ ਤੇ ਮੱਝ ਦਾ ਦੁੱਧ ਵੀ ਚੰਗਾ ਰਿਹਾ ਬਾਈ ਕੋਲ। ਮੱਝ ਉਹ ਵੇਚਦੀ ਹੈ ਖੈਰ, ਪਰ ਬਣਤਰ ਝੋਟੀ ਦੀ ਦੱਸਦੀ ਹੈ ਵੀ ਕੋਈ ਚੰਗੀ ਕੱਟੀ ਤੁਹਾਨੂੰ ਵੀਡੀਓ ਦੇ ਮਾਧਿਅਮ ਨਾਲ ਦਿਖਾ ਰਿਹਾ। ਜਿਹੜੀ ਦੋ ਨੰਬਰ ਤੇ ਕੱਟੀ ਹੈ ਬਾਈ,
ਇਹ ਬਾਈ ਬੁਲਟ ਦੀ ਆ।
ਠੀਕ ਹੈ,
ਇਹ ਧੰਨਾ ਸੋਰਖੀ ਵੀ ਗੰਗਾ ਦਾ ਬੱਚਾ ਹੈਗਾ ਤੇ ਬੁਲਟ ਵੀ ਗੰਗਾ ਦਾ ਬੱਚਾ ਹੈਗਾ ਤੇ ਬੁਲਟ ਦਾ ਪਿਓ ਐਮ ਉਨੱਤੀ ਆ।
ਹੂੰ ਠੀਕ ਹੈ,
ਬਹੁਤ ਚੰਗੀ ਬਲੱਡ ਲਾਈਨ ਆ ਬੁਲਟ ਦੀ।
ਠੀਕ ਹੈ, ਹੂੰ
ਤੇ ਆਪ ਇਹ ਆਪਣੀ ਜਿਹੜੀ ਆਪਾਂ ਹਰਿਆਣੇ 'ਚ ਮੱਝ ਲੈ ਕੇ ਆਏ ਸੀਗੇ ਉਹਦੀ ਆ।
ਉਹਦੀ ਹੈ, ਓਕੇ ਠੀਕ ਹੈ। ਸੋ ਜਿਹੜੀ ਦੋਸਤੋ ਵੱਡੀ ਮੱਝ ਜਿਹਦਾ ਜਿਹਦੀ ਮੱਝ ਹੀ ਅੱਜ ਬਾਈ ਨੇ ਇੱਕ ਵਿਕਾਊ ਕੀਤੀ ਹੈ। ਅੱਛਾ ਬਾਈ ਇਹ ਉਮਰ ਇਹਦੀ ਕਿੰਨੀ ਹੋ ਗਈ ਅੰਦਾਜ਼ਾ?
ਇਹ ਬਾਈ ਗਿਆਰਾਂ ਕੁ ਮਹੀਨੇ ਉਮਰ ਆ ਇਹਦੀ।
ਠੀਕ ਹੈ। ਇਹ ਕੀ ਭਾਅ ਚ ਦੇਵਾਂਗੇ?
ਇਹ ਆਪਾਂ ਪੱਚੀ ਹਜ਼ਾਰ ਦੀ ਦੇ ਦਾਂਗੇ ਬਾਈ।
ਪੱਚੀ ਹਜ਼ਾਰ ਚ ਦੋਸਤੋ, ਤੇ ਰੇਟ ਫਿਕਸ ਰਹਿਣਗੇ। ਇਹ ਗੱਲ ਤਾਂ ਧਿਆਨ ਚ ਲਿਆਤੀ ਵੀ ਬਾਈ ਪਹਿਲਾਂ ਹੀ ਰੇਟ ਖਿੱਚ ਕੇ ਕਰ ਰਿਹਾ ਤੇ ਉਦੋਂ ਬਾਅਦ ਚ ਉਹੀ ਭਰਾ ਫੋਨ ਕਰੂਗਾ ਜਿਹਨੂੰ ਰੇਟ ਦੇ ਹਿਸਾਬ ਤੇ ਪਸ਼ੂ ਜਚੂਗਾ।
ਇਹ ਝੋਟੀ ਬਾਈ ਕਿਹੜੇ ਬੁੱਲ?
ਇਹ ਬਾਈ ਨਵਾਬ ਦੀ ਆ ਗਈ।
ਹੂੰ
ਨਵਾਬ ਦਾ ਤਾਂ ਆਪਾਂ ਨੂੰ ਕਿਸੇ ਨੂੰ ਦੱਸਣ ਦਾ ਬਾਹਲੀ ਲੋੜ ਹੀ ਨਹੀਂ।
ਬਿਲਕੁਲ ਬਾਈ।
ਇਹਦੀ ਚੌਦਾਂ ਮਹੀਨੇ ਉਮਰ ਆ ਬਾਈ, ਤੇ ਇਹ ਵੀ ਆਪਾਂ ਚਾਲੀ ਹਜ਼ਾਰ ਦੀ ਦੇ ਦਾਂਗੇ।
ਹੂੰ ਮਾਂ ਇਹਦੀ ਕਿਹੜੀ ਇਹਨਾਂ ਚ ਹੈ ਇਸ ਟਾਈਮ?
ਇਹਦੀ ਮਾਂ ਬਾਈ ਉਹ ਜਿਹੜੀ ਦੋ ਨੰਬਰ ਤੇ ਖੜੀ ਹੈਗੀ।
ਦੋ ਨੰਬਰ ਵਾਲੀ ਝੋਟੀ। ਦੋਸਤੋ ਪਹਿਲਾਂ ਮਾਂ ਹੀ ਦੇਖ ਲਓ ਤੁਸੀਂ, ਨਵਾਬ ਦੀ ਧੀ ਹੈ ਤੇ ਨਵਾਬ ਬਾਰੇ ਵਾਕਈ ਦੱਸਣ ਦੀ ਲੋੜ ਨਹੀਂ, ਮਾਂ ਕਰਕੇ ਵੀ ਨਵਾਬ ਮਸ਼ਹੂਰ ਰਿਹਾ ਤੇ ਹੁਣ ਨਵਾਬ ਦੀਆਂ ਬਹੁਤ ਸਾਰੀਆਂ ਮੱਝਾਂ ਝੋਟੀਆਂ ਦੇਖ ਰਹੇ ਜਿਹੜੀਆਂ ਦੁੱਧ ਤੇ ਆ ਰਹੀਆਂ। ਮੱਝ ਦਾ ਪਿੱਠ ਪੁੜਾ ਦੇਖੋ, ਇਦਾਂ ਦੀ ਝੋਟੀ ਤਿਆਰ ਹੋਣੀ ਹੈ ਤੇ ਨਵਾਬ ਬੁੱਲ ਦੀ ਧੀ ਹੈ। ਸੋ ਚੰਗੀ ਕੱਟੀ, ਚੰਗੀ ਝੋਟੀ, ਜੈਡ ਬਲੈਕ ਹੈ। ਦੋ ਤਿੰਨ ਨੰਬਰ ਤੇ ਦਿਖਾ ਰਹੇ ਆ, ਚਾਲੀ ਹਜ਼ਾਰ ਦੀ ਬਾਈ ਕਹਿੰਦਾ ਦੇਊਂਗਾ। ਇਹਦੋਂ ਅੱਗੇ ਬਾਈ ਚੌਥੇ ਨੰਬਰ ਤੇ ਹੂੰ
ਇਹ ਬਾਈ ਗੱਗੂ ਦੀ ਆ। ਗੱਗੂ ਜਿਹੜਾ ਡਾਕਟਰ ਜੀਤ ਵਾਲਾ ਬੁੱਲ ਸੀ ਜੋਤੀ ਮੱਝ ਦਾ, ਹਾਂ ਹੁਣੇ ਐਕਸਪਾਇਰ ਹੋਈ ਆ।
ਜੋਤੀ ਮੱਝ ਹੁਣੇ ਐਕਸਪਾਇਰ ਹੋਈ ਹੈ ਜਿਹੜੀ। ਹੂੰ
ਚੌਵੀ ਕਿਲੋ ਤਿੰਨ ਸੌ ਛਪੰਜਾ ਗ੍ਰਾਮ ਦਾ ਉਹਦਾ ਮਿਲਕ ਪੀਡੀਐਫ ਦਾ ਰਿਕਾਰਡ ਸੀਗਾ।
ਪੀਡੀਐਫ ਦਾ ਰਿਕਾਰਡ ਹੈ, ਸਹੀ ਹੈ। ਹੂੰ
ਇਹਦੀ ਉਮਰ ਹੈਗੀ ਬਾਈ ਉੱਨੀ ਮਹੀਨੇ।
ਹੂੰ
ਇੱਕ ਵਾਰੀ ਇਹ ਹੀਟ ਕੱਢਿਆ ਹੀ ਆ, ਪਰ ਥੋੜਾ ਵਜਨ ਘੱਟ ਕਰਕੇ ਵੀ ਹਾਲੇ ਆਪਾਂ ਇਹਨੂੰ ਲੇਟ ਕਰਦੇ ਸੀਗੇ।
ਹੂੰ ਠੀਕ ਹੈ,
ਤੇ ਇਹਦਾ ਮੁੱਲ ਵੀ ਆਪਾਂ ਪੰਤਾਲੀ ਹਜ਼ਾਰ ਰੁਪਇਆ ਰੱਖਿਆ।
ਪੰਤਾਲੀ ਹਜ਼ਾਰ, ਠੀਕ ਹੈ। ਹੋਇਓ ਬਾਈ ਸਾਈਡ ਤੇ। ਸੋ ਦੋਸਤੋ ਰੇਟ ਸਾਰੇ ਖਿੱਚ ਕੇ ਕਰਤੇ ਆ। ਗੱਗੂ ਬਾਈ ਜੀਤ ਕੋਲ ਬੁੱਲ ਸੀ ਡਾਕਟਰ ਜੀਤ ਲਾਲਿਆਣੇ ਪਿੰਡ ਤੋਂ। ਜੋਤੀ ਮੱਝ ਨੂੰ ਸਾਰੇ ਹੀ ਜਾਣਦੇ ਹੋ, ਪਿੱਛੇ ਜੇ ਚੜ੍ਹਾਈ ਕਰ ਗਈ, ਉਹਦਾ ਬੱਚਾ। ਸੋ ਚੰਗੇ ਬੁੱਲ ਦੀ ਧੀ ਹੈ ਇਹ ਵੀ, ਤੇ ਝੋਟੀਆਂ ਸਾਰੀਆਂ ਹੀ ਚੰਗਿਆਂ ਦੀਆਂ ਹੀ ਹੈ। ਤੇ ਬਾਕੀ ਮੇਨ ਗੱਲ ਇਹ ਹੈ ਵੀ ਬਾਈ ਨੂੰ ਸ਼ੌਂਕ ਹੈ ਤੇ ਪਸ਼ੂ ਵੀਰ ਦੇ ਚੰਗੇ ਹੈ, ਇਹਨਾਂ ਦੇ ਵਿੱਚੋਂ ਹੀ ਅੱਜ ਇਹ ਪਸ਼ੂ ਕੁਛ ਵਿਕਾਊ ਕੀਤੇ ਹੈ। ਨੰਬਰ ਸਕਰੀਨ ਉੱਤੇ ਹੈ, ਤਸੱਲੀ ਆ ਕੇ ਕਰਿਓ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।